ਕਲਸਾ ਵਾਰ ਦੀ ਕੀ ਸਤਿ ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਤਨ ਗੁਰੂ RAM DAS JI ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਤਨ ਗੁਰੂ RAM DAS JI ਤਨ ਤਨ ਗੁਰੂ RAM DAS JI ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਸਤ ਗੁਰੂ RAM DAS ਜੀ ਬਿਨ ਤੇਰੇ ਕੋਈ ਨਾ ਸਹਾਰਾ ਬਿਨ ਤੇਰੇ ਤਨ ਗੁਰੂ RAM DAS ਜੀ ਬਾਹ ਫੜ ਲ ਤੇ ਪਾਰ ਲਗਾ ਦੋ ਬਿੜੇ ਬਾਹ ਫੜ ਲ ਤੇ ਪਾਰ ਲਗਾ ਦੋ ਬੇੜੇ ਤਨ ਗੁਰੂ ਰਾਮਦਾਸ ਜੀ ਮੇਰੇ ਵਾਹਿਗੁਰੂ ਤਨ ਗੁਰੂ ਰਾਮਦਾਸ ਜੀ ਵਾਹਿਗੁਰੂ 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 ਮੈਂ ਤੇ ਆਪ ਹੀ ਇਸ ਦੁਨੀਆ ਦਾ ਬਾਦਸ਼ਾਹ ਜਦੋਂ ਤੁਸੀਂ ਮੇਰੇ ਨਾਲ ਮੇਰੇ ਬਾਦਸ਼ਾਹ ਮੈਂ ਤਾਂ ਆਪੇ ਹੀ ਇਸ ਦੁਨੀਆ ਦਾ ਬਾਦਸ਼ਾਹ ਜਦੋਂ ਤੁਸੀਂ ਮੇਰੇ ਨਾਲ ਮੇਰੇ ਬਾਦਸ਼ਾਹ ਦੁੱਖ ਕਿਵੇਂ ਆਜੂਗਾ ਕਿਵੇਂ ਮੇਰੇ ਨੇੜੇ ਤਨ ਗੁਰੂ ਨਾਮਦਾਸ ਜੀ ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਤਾਨ ਗੁਰੂ ਰਾਮਦਾਸ ਜੀ ਵਾਹਿਗੁਰੂ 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 ਤੇਰਾ ਪਰਿਆ ਚ ਪੈਰਾ ਗੁਰੂ ਮੇਰਿਆ ਤੇਰਾ ਪਰਿਆ ਚ ਪੈਰਾ ਗੁਰੂ ਮੇਰਿਆ ਡੇਰਾ ਸੰਗਤਾਨੇ ਦਵਰ ਤੇਰੇ ਲਾਲਿਆ ਡੇਰਾ ਸੰਗਤਾਨੇ ਦਵਰ ਤੇਰੇ ਲਾਲਿਆ ਫੁੱਲ ਦੇਵਤਿਆਨੇ ਅਰਸਾਂ ਤੋਂ ਕੇਰੇ ਤਨ ਗੁਰੂ ਨਾਮਦਾਸ ਜੀ ਫੁੱਲ ਦੇਵਤਿਆਨੇ ਅਰਸਾਂ ਤੋਂ ਕੇਰੇ ਤਨ ਗੁਰੂ ਨਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਵਾਹਿਗੁਰੂ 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 ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਤਨ ਗੁਰੂ ਰਾਮਦਾਸ ਜੀ ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਤਨ ਗੁਰੂ ਰਾਮਦਾਸ ਜੀ ਵਾਹਿਗੁਰੂ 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 ਵਾਹਿਗੁਰੂ